ਕੁੱਲ ਤਕਰੀਬਨ 70-80 ਲੱਖ ਰੁਪਏ ਜੀ ਸਾਰਾ। ਸਾਡੇ ਹੈਗੇ 3 ਲੱਖ ਸਾਡੇ ਘਰ ਦਾ।
ਆਰਥਿਕ ਤੌਰ ਤੇ ਲੁੱਟ ਕੀਤੀ। ਇਹਨਾਂ ਕਾਪੀਆਂ ਦੇ ਵਿੱਚ ਪੈਸੇ ਜਮ੍ਹਾਂ ਹੁੰਦੇ ਰਹੇ, ਹੱਥ ਉਧਾਰ ਪੈਸੇ ਵੀ ਲੈ ਲਏ ਤੇ ਕਾਪੀਆਂ ਦੇ ਵਿੱਚ ਜਮ੍ਹਾਂ ਵੀ ਨਹੀਂ ਕਰਾਏ।
ਕਿਸੇ ਨੇ ਸਾਡੀ ਸੁਣੀ ਨਹੀਂ। ਸਾਨੂੰ 6 ਮਹੀਨੇ ਹੋ ਗਏ ਘੁੰਮਦਿਆਂ ਨੂੰ, ਤਾਂ ਡਾਕਖਾਨੇ ਵਾਲੇ ਸਾਡੀਆਂ ਕਾਪੀਆਂ ਵੀ ਲਿਆਏ। ਮੇਰਾ 8 ਲੱਖ ਰੁਪਏ।
ਹੱਥ ਦੇ ਵਿੱਚ ਕਾਗਜ਼ ਫੜੇ ਡੀਸੀ ਦਫ਼ਤਰ ਦੇ ਬਾਹਰ ਖੜੇ ਇਹ ਉਹ ਲੋਕ ਨੇ ਜਿਨ੍ਹਾਂ ਦੀ ਮਿਹਨਤ ਦੀ ਕਮਾਈ ਦੇ ਉੱਪਰ ਡਾਕਾ ਪਿਆ, ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਦਾ ਇਹ ਵਫਦ ਆਪਣੀ ਫਰਿਆਦ ਲੈ ਕੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੂੰ ਮਿਲਿਆ। ਜੀ ਹਾਂ, ਇਹ ਉਹ ਪਿੰਡ ਵਾਸੀ ਨੇ ਜਿਨ੍ਹਾਂ ਦੀ ਮਿਹਨਤ ਦੀ ਕਮਾਈ ਇਹਨਾਂ ਨੇ ਡਾਕ ਖਾਨੇ ਦੇ ਵਿੱਚ ਜਮ੍ਹਾਂ ਕਰਵਾਈ ਸੀ, ਪਰ ਉੱਥੇ ਕੰਮ ਕਰਨ ਵਾਲੀ ਇੱਕ ਮੈਡਮ ਇਹਨਾਂ ਦੀ ਕਮਾਈ ਦੇ ਉੱਪਰ ਹੱਥ ਸਾਫ਼ ਕਰ ਗਈ ਹੈ। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਇਹਨਾਂ ਲੋਕਾਂ ਦੇ ਵੱਲੋਂ। ਦੱਸ ਦਈਏ ਕਿ hoshiarpur ਦੇ ਪਿੰਡ ਖੈਰੜ ਰਾਵਲ ਬੱਸੀ ਦੇ ਵਿੱਚ ਸਥਿਤ ਡਾਕਖਾਨੇ ਵਿੱਚ ਹੋਏ ਲੱਖਾਂ ਰੁਪਏ ਦੇ ਘਪਲੇ ਦਾ ਮਾਮਲਾ ਹੁਣ ਡੀਸੀ ਦਫ਼ਤਰ ਪਹੁੰਚਿਆ। ਤੁਸੀਂ ਵੀ ਸੁਣੋ ਡੀਸੀ ਦਫ਼ਤਰ ਪਹੁੰਚੇ ਇਹਨਾਂ ਲੋਕਾਂ ਦੀ ਜ਼ੁਬਾਨੀ ਕਿ ਆਖਿਰ ਕਿਸ ਦੇ ਕਿੰਨੇ ਪੈਸੇ ਹੂੰਝੇ ਗਏ ਨੇ।
ਅੱਜ ਅਸੀਂ ਡਿਪਟੀ ਕਮਿਸ਼ਨਰ ਜੀ ਨੂੰ ਇੱਕ ਖੈਰੜ ਰਾਵਲਵਸੀ ਪਿੰਡ ਆ ਮਾਲਪੁਰ ਬਲਾਕ ਦਾ, ਜਿੱਥੇ ਕਿ ਪਿੰਡ ਦੇ ਵਿੱਚ ਹੀ ਡਾਕਖਾਨਾ ਆ, ਉਹ ਡਾਕਖਾਨੇ ਦੇ ਵਿੱਚ ਇੱਕ ਕਰਮਚਾਰੀ ਨੇ ਇਹਨਾਂ ਲੋਕਾਂ ਦੇ ਨਾਲ ਪਹਿਲਾਂ ਆਪਣਾ ਵਿਸ਼ਵਾਸ ਬਣਾਇਆ। ਵਿਸ਼ਵਾਸ ਬਣਾਉਣ ਤੋਂ ਬਾਅਦ ਇਹਨਾਂ ਲੋਕਾਂ ਦੀ ਬਹੁਤ ਵੱਡੀ ਇੱਕ ਆਰਥਿਕ ਤੌਰ ਤੇ ਲੁੱਟ ਕੀਤੀ। ਇਹਨਾਂ ਕਾਪੀਆਂ ਦੇ ਵਿੱਚ ਪੈਸੇ ਜਮ੍ਹਾਂ ਹੁੰਦੇ ਰਹੇ ਤੇ ਮਗਰੋਂ ਨਹੀਂ ਹੁਣ ਜਦੋਂ ਇਹਨਾਂ ਲੋਕਾਂ ਨੇ ਉੱਤੇ ਵਿਸ਼ਵਾਸ ਕੀਤਾ, ਉਹਨਾਂ ਚਾਲ ਚੱਲੀ ਪੂਰੀ ਵੀ ਲੋਕ ਮੇਰੇ ਤੇ ਵਿਸ਼ਵਾਸ ਕਰ ਲੈਣ ਤੇ ਮੈਨੂੰ ਪੈਸੇ ਫੜਾਉਂਦੇ ਰਹਿਣ। ਕਈ ਲੋਕਾਂ ਤੋਂ ਕਰਮਚਾਰੀ ਹੱਥ ਉਧਾਰ ਪੈਸੇ ਵੀ ਲੈ ਲਏ ਤੇ ਕਾਪੀਆਂ ਦੇ ਵਿੱਚ ਜਮ੍ਹਾਂ ਵੀ ਨਹੀਂ ਕਰਾਏ। ਜਦੋਂ ਹੁਣ ਇਹਨਾਂ ਨੇ ਪਤਾ ਲੱਗਾ ਵੀ ਇਹ ਤਾਂ ਜਿਹੜੀ ਕਰਮਚਾਰੀ ਆ ਵੀ ਉਹ ਹੇਰਾਫੇਰੀ ਕਰ ਰਹੀ ਆ, ਲੋਕਾਂ ਦੇ ਅਕਾਊਂਟ ਦੇ ਵਿੱਚ ਪੈਸੇ ਨਹੀਂ ਜਾ ਰਿਹਾ, ਕੋਈ ਮੈਸੇਜ ਨਹੀਂ ਲੋਕਾਂ ਨੂੰ ਆ ਰਿਹਾ। ਤੇ ਜਦੋਂ ਮੈਸੇਜ ਨਹੀਂ ਆ ਰਿਹਾ ਤੇ ਇਹਨਾਂ ਨੇ ਫਿਰ ਆਲੇ ਦੁਆਲੇ ਡਾਕਖਾਨੇ ਵਿੱਚ ਜਾ ਕੇ ਸਰਹਾਲਾ ਕਲਾਂ ਵੀ ਤੇ hoshiarpur ਵੀ ਆ ਕੇ ਪਤਾ ਕੀਤਾ ਵੀ ਵਾਕਿਆ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਜਿੱਥੇ ਕਿਸੇ ਦਾ 8 ਲੱਖ ਰੁਪਈਆ ਸੀਗਾ ਇੱਕ ਦਾ, ਉਹ ਸਾਰਾ 500 ਰੁਪਈਆ ਉੱਥੇ ਅਕਾਊਂਟ ਦੇ ਵਿੱਚ ਬੋਲਦਾ, ਬਾਕੀ ਪੈਸੇ ਜਿਹੜੇ ਉਹਨਾਂ ਨੇ ਆ ਉਹ ਕਢਾ ਲਏ ਆ। ਕਿਸੇ ਦਾ 2000 ਆ, ਕਿਸੇ ਦਾ 5000 ਆ, ਕਿਸੇ ਦਾ ਲੱਖ ਆ, ਕਿਸੇ ਦਾ 1.5 ਲੱਖ ਰੁਪਇਆ। ਹੌਲੀ ਹੌਲੀ ਇਹ ਮਜ਼ਦੂਰ ਵਰਗ ਨਾਲ ਸੰਬੰਧਿਤ ਲੋਕ ਆ, ਇਹਨਾਂ ਨੇ ਪੈਸੇ ਡਾਕਖਾਨੇ ਵਿੱਚ ਪਾਈ ਪਾਈ ਕਰਕੇ ਮਜ਼ਦੂਰੀ ਮਿਹਨਤ ਕਰਕੇ ਪੈਸੇ ਜੋੜੇ ਆ ਵੀ ਚਲੋ ਕਿਸੇ ਵੇਲੇ ਕੰਮ ਆ ਸਕਦੇ ਆ। ਪਰ ਕਾਰਨ ਕੀ ਆ ਵੀ ਪੋਸਟ ਜਿਹੜੇ ਜਨਰਲ ਪੋਸਟ ਇੱਥੇ ਅਫਸਰ ਆ, ਉਹਨਾਂ ਨੇ ਪਿੰਡ ਦੇ ਵਿੱਚ ਜਾ ਕੇ ਮਾੜਾ ਜਿਹਾ ਪਤਾ ਕੀਤਾ। ਪਤਾ ਕਰਕੇ ਜਿਹੜਾ ਇਹ ਖੈਰੜ ਰਾਵਲ ਵਸੀ ਦੀ ਆ ਘਟਨਾ, ਮਾਲਪੁਰ ਬਲਾਕ ਆ, ਜ਼ਿਲ੍ਹਾ hoshiarpur ਆ।
ਕਿਹੜੇ ਪਿੰਡ ਦੀ ਘਟਨਾ ਹੈ? ਕਿਹੜੇ ਪਿੰਡ ਦੀ?
ਤੇ ਜਿੱਥੇ ਜਾ ਕੇ ਉਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਪਾਸਬੁੱਕ ਸੀਆਂ, ਜਿਨ੍ਹਾਂ ਤੇ ਉਹਨੇ ਹੇਰਾਫੇਰੀ ਕੀਤੀ ਉਹ ਆ, ਕਟਿੰਗ ਕੀਤੀ ਉਹ ਆ, ਉਹ ਪਾਸਬੁੱਕ ਵੀ ਇਹਨਾਂ ਨੂੰ ਗੁੰਮਰਾਹ ਕਰਕੇ ਇਹਨਾਂ ਤੋਂ ਵਾਪਸ ਲੈ ਲਈਆਂ ਔਰ ਪਾਸਬੁੱਕ ਵੀ ਵਾਪਸ ਲੈ ਗਏ, ਜਿਹਨਾਂ ਨੂੰ ਪਾਸਬੁੱਕ ਵੀ ਹਾਲ ਤੱਕ ਉਹ ਨਹੀਂ ਮਿਲੀਆਂ। ਇਸ ਕਰਕੇ ਅੱਜ ਅਸੀਂ ਡਿਪਟੀ ਕਮਿਸ਼ਨਰ ਜੀ ਦੇ ਮਾਮਲਾ ਸਾਰਾ ਧਿਆਨ ਹੇਠ ਲਿਆਂਦਾ ਤੇ ਲੋਕਾਂ ਨੂੰ ਇਨਸਾਫ ਮਿਲੇ ਤੇ ਇਹਨਾਂ ਦਾ ਜਿਹੜਾ ਪੈਸਾ ਆ ਇੰਬੈਜ਼ਲਡ ਹੋਇਆ, ਜਿਹੜਾ ਇਹਨਾਂ ਨਾਲ fraud ਹੋਇਆ, ਉਹ ਪੈਸਾ ਵਿਦ ਇੰਟਰਸਟ ਵਾਪਸ ਹੋਣਾ ਚਾਹੀਦਾ ਤੇ ਉਹਦੇ ਖਿਲਾਫ FIR ਦਰਜ ਹੋਣੀ ਚਾਹੀਦੀ ਆ। ਜਨਰਲ ਪੋਸਟ ਅਫਸਰ ਜਿਹੜਾ hoshiarpur ਆ, ਇਹਨਾਂ ਦੀ ਬਹੁਤ ਵੱਡੀ ਨੈਗਲੀਜੈਂਸੀ ਆ, ਇਹਨਾਂ ਦੀ ਵੀ ਭੂਮਿਕਾ ਆ ਉਸ ਕਰਮਚਾਰੀ ਨੂੰ ਬਚਾਉਣ ਲਈ। ਇਹ ਲੋਕ ਵਿਚਾਰੇ ਹੁਣ ਇਹਨਾਂ ਨੂੰ ਪੈਸੇ ਦੀ ਲੋੜ ਆ ਕਿਸੇ ਨੂੰ, ਤੇ ਡਾਕਖਾਨੇ ਦੇ ਵਿੱਚ ਜਦੋਂ ਪੈਸੇ ਹੀ ਹੈ ਨਹੀਂ ਤੇ ਆਪਣੇ ਪੈਸੇ ਵੀ ਨਹੀਂ ਕਢਾ ਸਕਦੇ। ਇਸ ਕਰਕੇ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਕੈਂਡਲ ਆ, ਇਹ ਸਕੈਮ ਆ। ਉਹਨੂੰ fraud ਕੀਤਾ, ਉਹ fraud ਕਰਕੇ ਪੈਸੇ ਲੈ ਕੇ ਕਿਸੇ ਪਾਸੇ ਚਲੇ ਗਏ। ਤਾਂ ਸਾਨੂੰ ਤਾਂ ਹਾਲ ਤੱਕ ਇਹਨਾਂ ਨੂੰ ਤਾਂ ਉਹ ਮਿਲੀ ਨਹੀਂ, ਉਹ ਜਿਹੜੀ ਕਰਮਚਾਰੀ ਸੀ। ਇਸ ਕਰਕੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਡਾਕਖਾਨਿਆਂ ਦੇ ਵਿੱਚ ਵੀ ਸੁਧਾਰ ਲਈ ਯੋਗ ਕਦਮ ਜਿਹੜੇ ਆ ਪੁੱਟੇ ਜਾਣੇ ਚਾਹੀਦੇ ਆ, ਤਾਂ ਕਿ ਲੋਕਾਂ ਦੇ ਨਾਲ ਜਿਹੜਾ ਇੰਜ fraud ਹੁੰਦਾ ਉਹ ਨਾ ਹੋਵੇ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਪਾਈ ਪਾਈ ਜਿਹੜੀ ਆ ਪੈਸਾ ਉਹ ਇਹਨਾਂ ਨੂੰ ਮਿਲਣਾ ਚਾਹੀਦਾ ਸਮੇਤ ਇੰਟਰਸਟ, ਤਾਂ ਕਿ ਲੋਕਾਂ ਦਾ ਮੁੜ ਜਿਹੜਾ ਟਰਸਟ ਆ ਉਹ ਡਿਵੈਲਪ ਹੋਵੇ postoffice ਦੇ ਸੰਬੰਧ ਦੇ ਵਿੱਚ। ਇਸ ਕਰਕੇ ਅੱਜ ਅਸੀਂ ਇਹ ਰਿਪਰੈਜ਼ੈਂਟੇਸ਼ਨ ਦੇਣ ਆਏ ਸੀ ਸਾਰੇ ਲੋਕ ਇਕੱਠੇ ਹੋ ਕੇ। ਹੋਰ ਵੀ ਪਿੰਡਾਂ 'ਚ ਪਤਾ ਲੱਗਾ ਵੀ ਉੱਥੇ ਗਬਨ ਹੋਇਆ ਤੇ ਇਸ ਕਰਕੇ ਉਹਨਾਂ ਦਾ ਵੀ ਪਤਾ ਕਰਕੇ ਤਾਂ ਦੇਖਦੇ ਹਾਂ, ਬਾਕੀ ਵੈਰੀਫਾਈ ਕਰਦੇ ਹਾਂ। ਤੇ ਇਸ ਕਰਕੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜਾ ਪੈਸਾ ਆ ਵਿਦ ਇੰਟਰਸਟ ਸਾਰਾ ਵਾਪਸ ਕੀਤਾ ਜਾਵੇ। ਜੈ ਹਿੰਦ।
ਕੀ ਨਾਂ ਜੀ ਆਪਣਾ?
ਬਲਰਾਜ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਖੈਰੜ ਰਾਵਲ ਬਸੀ ਜੀ, ਡਿਸਟ੍ਰਿਕਟ hoshiarpur.
ਅੱਜ ਤੁਸੀਂ ਇੱਥੇ ਆਏ ਹੋ DC ਦਫ਼ਤਰ, ਕਿਸ ਸੰਬੰਧ ਚ ਆਏ ਹੋ?
ਇਸ ਮੰਗੇ ਜੀ ਸਾਡੇ 70-80 ਲੱਖ ਰੁਪਇਆ ਡਾਕਖਾਨੇ ਦਾ ਘਪਲਾ ਹੋ ਗਿਆ, ਉਹਦੇ ਸੰਬੰਧ ਦੇ ਵਿੱਚ ਆਏ ਆ।
ਕੀ ਤੁਸੀਂ ਮੰਗ ਪੱਤਰ ਦਿੱਤਾ ਇਸ ਸੰਬੰਧ ਵਿੱਚ?
ਹਾਂਜੀ, ਮੰਗ ਪੱਤਰ ਦਿੱਤਾ ਹੈ। ਜੋ ਸਾਡੀ ਪਾਸਬੁੱਕ ਕਾਪੀ ਆ ਉਹ ਵੀ ਡਾਕਖਾਨੇ ਵਾਲੇ ਲੈ ਕੇ hoshiarpur ਆ ਗਏ ਉਹ ਸਾਰਿਆਂ ਦੀਆਂ ਕਾਪੀਆਂ।
ਕੁੱਲ ਕਿੰਨੇ ਪੈਸੇ ਆ?
ਕੁੱਲ ਤਕਰੀਬਨ 70-80 ਲੱਖ ਰੁਪਇਆ ਜੀ ਸਾਰਾ ਟੋਟਲ।
ਤੁਹਾਡੇ ਕਿੰਨੇ ਕੁ?
ਸਾਡੇ ਹੈਗੇ 3 ਲੱਖ ਸਾਡੇ ਘਰ ਦਾ, ਬਾਕੀ ਸਾਡੇ ਮਾਤਾ ਜੀ ਇਹਨਾਂ ਦਾ 8-9 ਲੱਖ ਆ, ਬਾਕੀ ਸਾਰਿਆਂ ਦਾ ਜਿਹਦਾ ਕਾਫੀ ਕਾਫੀ ਪੈਸਾ ਹੈ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ, ਦੇਖੋ ਸਾਡੇ ਜਿਹੜੇ ਪੈਸੇ ਸਾਨੂੰ ਮਿਲੇ ਜਾਣ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਵੀ ਸਾਰਿਆਂ ਦੇ ਪੈਸੇ ਸਾਨੂੰ ਸਮੇਤ ਵਿਆਜ ਦਿੱਤੇ ਜਾਣ।
ਕੀ ਨਾਂ ਜੀ ਆਪਣਾ?
ਸਰਬਜੀਤ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਖੈੜ ਰਾਵਲ ਬਸੀ।
ਕੀ ਮਾਮਲਾ ਤੁਸੀਂ ਇੱਥੇ ਆਏ ਹੋ?
ਸਾਡੇ ਪੈਸੇ ਡਾਕਖਾਨੇ ਵਾਲੀ ਕੁੜੀ ਲੈ ਗਈ ਤਾਂ ਸਾਨੂੰ ਮਿਲੇ ਨਹੀਂ। ਅਸੀਂ ਕਿੰਨੇ ਤੇ SDM ਦੇ ਵੀ ਦਰਖਾਸਤਾਂ ਦਿੱਤੀਆਂ, ਕਿਸੇ ਨੇ ਸਾਡੀ ਸੁਣੀ ਨਹੀਂ। ਸਾਨੂੰ 6 ਮਹੀਨੇ ਹੋ ਗਏ ਘੁੰਮਦਿਆਂ ਨੂੰ, ਤਾਂ ਡਾਕਖਾਨੇ ਵਾਲੇ ਸਾਡੀਆਂ ਕਾਪੀਆਂ ਵੀ ਲਿਆਏ। ਤਾਂ ਸਾਡੇ ਨਾ ਕੋਈ ਕਮਾਉਣ ਵਾਲਾ, ਮੈਂ ਇਕੱਲੀ, ਮੈਂ ਗੁਰਦੁਆਰੇ ਰੋਟੀ ਖਾਂਦੀ।
ਤੇ ਕਿੰਨੇ ਕੁ ਪੈਸੇ ਆ ਤੁਹਾਡੇ?
ਮੇਰਾ 8 ਲੱਖ ਰੁਪਏ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਨਾਲ ਇਹ fraud ਹੋਇਆ?
ਸਾਨੂੰ ਅਨਾਊਂਸਮੈਂਟ ਹੋਈ ਗੁਰਦੁਆਰੇ, ਫਿਰ ਪਤਾ ਲੱਗਾ ਵੀ ਅਸੀਂ ਸਰਹਾਲੇ ਗਏ, ਉਹ ਕਹਿੰਦੇ ਤੁਹਾਡੀ ਅਕਾਊਂਟ ਵਿੱਚ 500 ਰੁਪਈਆ ਹੈ ਨਹੀਂ ਤੁਹਾਡੇ ਪੈਸੇ।
ਇਹ ਜਿਹੜੀ ਮਹਿਲਾ ਸੀ ਜਿਹਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਇਹ ਡਾਕਖਾਨੇ ਦੇ ਵਿੱਚ ਹੀ ਲੱਗੀ ਹੋਈ ਸੀ?
ਹਾਂਜੀ, ਪਠਾਨਕੋਟ ਦੀ ਅਨੁਰਾਧਨਾ।
ਅੱਛਾ, ਇਹ ਕਿੱਥੇ ਉਸ ਵੇਲੇ ਕਿ ਤੁਹਾਡੇ ਖਾਤੇ ਕਿੱਥੇ, ਪਿੰਡ 'ਚ ਹੀ ਸੀਗੇ?
ਹਾਂਜੀ, ਪਿੰਡ 'ਚ ਹੀ, ਖੈਟ ਰਾਵਲ ਵਸੀ ਪਿੰਡ 'ਚ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡਾ ਪੈਸਾ ਦਵਾਇਆ ਜਾਵੇ।
ਪੈਸਿਆਂ ਦਾ ਜੀ ਸਾਡੇ ਡਾਕਖਾਨੇ 'ਚ ਘਪਲਾ ਕਰ ਗਈ ਕੁੜੀ ਆਰਾਧਨਾ ਸ਼ਰਮਾ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਸਭ?
ਸਾਨੂੰ ਅਨਾਊਂਸਮੈਂਟ ਹੋਈ ਜੀ, ਕਿਸੇ ਦੇ ਖਾਤੇ 'ਚ ਪੈਸੇ ਨਿਕਲੇ, ਉਹਨਾਂ ਨੂੰ ਮੈਸੇਜ ਗਿਆ ਜੀ, ਉਹ ਉਹਨੀ ਆ ਕੇ ਰੌਲਾ ਪਾਇਆ ਤਾਂ ਦੇਖੋ ਦੇਖੀ ਸੁਣ ਤੋਂ ਸੁਣ ਤੇ ਸਾਰੇ ਇਕੱਠੇ ਹੋ ਗਏ।
ਕਿੰਨੇ ਕੁ ਕੁੱਲ ਬੰਦੇ ਆ ਤੁਹਾਡੇ ਪਿੰਡ 'ਚ?
ਕੁੱਲ 'ਚ ਸਾਡੇ ਬਹੁਤ ਬੰਦੇ ਆ ਜੀ, ਹੁਣ ਜਿੱਦਾਂ ਅਨਾਊਂਸਮੈਂਟ ਕਰਾਈ ਸੀ। ਹਾਂਜੀ, 35-40 ਬੰਦੇ ਹੈਗੇ ਆ ਜੀ। ਹੈਗਾ ਕਿੰਨਾ 70-80 ਲੱਖ ਦਾ ਘਪਲਾ ਕਰ ਗਈ।
ਤੁਹਾਡੇ ਵੀ ਇਹਦੇ ਵਿੱਚ ਹੀ ਆ ਪੈਸੇ?
ਹਾਂਜੀ, ਸਾਡਾ ਵੀ 2.5-3 ਲੱਖ ਰੁਪਈਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਸਰਕਾਰ ਤੋਂ ਕਰਦੇ ਹਾਂ ਵੀ ਸਾਨੂੰ ਪੈਸੇ ਦਿੱਤੇ ਜਾਣ, ਤਾਂ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਸਾਨੂੰ ਪੈਸੇ ਮਿਲਣ ਵਿਆਜ ਸਮੇਤ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਕਦੋਂ ਤੱਕ ਇਹਨਾਂ ਪੀੜਤਾਂ ਨੂੰ ਇਨਸਾਫ ਮਿਲਦਾ ਹੈ। Jagbani ਟੀਵੀ ਦੇ ਲਈ hoshiarpur ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।